ਹਾਂਜੀ ਮਿੱਤਰੋ, ਕਿੱਦਾਂ ਸਾਰੇ? I hope ਸਾਰੇ ਜਾਣੇ ਠੀਕ ਠਾਕ ਹੀ ਹੋਵੋਗੇ। ਤੇ ਕਾਫੀ ਵੀਰਾਂ ਭਰਾਵਾਂ ਦੇ ਮੈਨੂੰ ਕਮੈਂਟ ਆਏ, ਮੈਸੇਜ ਆਏ ਵੀ ਤੂੰ ਕਿੱਦਾਂ ਠੀਕ ਆ। ਤੁਹਾਨੂੰ ਪਤਾ ਹੀ ਆ, ਥੋੜ੍ਹੀਆਂ ਜਿਹੀਆਂ ਸੱਟਾਂ ਲੱਗੀਆਂ ਸੀ ਮੇਰੇ। ਤੇ ਬਲੌਗ ਅੱਜ ਵੀਡੀਓ ਪਾਉਣ ਦਾ ਮਕਸਦ ਆ ਜਿਹੜਾ, ਇਹ ਮੇਰੀ ਸੱਟ ਦੇ ਰਿਲੇਟਡ ਹੀ ਆ। ਸਾਰੇ ਜਾਣੇ ਜ਼ਰੂਰ ਸੁਣ ਕੇ ਜਾਇਓ ਵੀ ਸੱਟ ਲੱਗੀ ਕਿੱਦਾਂ ਤੇ ਕੀ ਗੱਲਬਾਤ ਆ, ਜੋ ਵੀ ਮੈਂ ਤੁਹਾਨੂੰ ਦੱਸ ਹੀ ਦੇਵਾਂ। ਤੇ ਕੀ ਹੋਇਆ ਕਿ ਮੈਂ ਸਵੇਰੇ ਸਾਢੇ ਕੁ ਪੰਜ ਵਜੇ ਸਾਇਕਲ 'ਤੇ ਜਾਂਦਾ ਸੀਗਾ ਕੰਮ 'ਤੇ। ਤੁਹਾਨੂੰ ਪਤਾ ਇੱਥੇ ਆ ਕੇ ਨਵੇਂ ਨਵੇਂ ਬੰਦੇ ਦਾ ਲਾਇਸੈਂਸ ਤਾਂ ਬਣਦਾ ਨਹੀਂ ਹੈਗਾ ਦੋ ਸਾਲ, ਅਤੇ ਕੰਮਕਾਰ ਸਾਰੇ ਪੰਜਾਬੀ ਭਰਾਵਾਂ ਨੂੰ ਆਪਣਿਆਂ ਨੂੰ ਸਾਈਕਲਾਂ 'ਤੇ ਹੀ ਜਾਣਾ ਪੈਂਦਾ। ਅਤੇ ਸਾਈਕਲ ਹੀ ਇੱਥੇ ਮੇਨ ਆ ਸਾਰਿਆਂ ਨਾਲੋਂ ਵੱਧ, ਯਾਨੀ ਇੱਕ ਪਾਰਟ ਲਾ ਲਓ ਜ਼ਿੰਦਗੀ ਦਾ, ਉਰੇ ਸਾਈਕਲ ਇੱਕ ਪਾਰਟ ਹੀ ਆ ਨਵੇਂ ਬੰਦੇ ਲਈ ਦੋ ਸਾਲਾਂ ਲਈ। ਉਹਦੇ ਕਰਕੇ ਸਾਈਕਲਾਂ 'ਤੇ ਸਾਰੇ ਮੇਰੇ ਭਰਾ ਕੰਮ 'ਤੇ ਜਾਂਦੇ ਨੇ। ਅਤੇ ਕੀ ਹੋਇਆ, ਜਿਹੜੇ ਏਰੀਏ 'ਚ ਆ ਮੈਂ ਉੱਥੇ ਮਤਲਬ ਚੜ੍ਹਾਈਆਂ ਬਹੁਤ ਨੇ, ਅਤੇ ਪਹੀ ਜਾਂਦੀ ਸੀਗੀ ਕੱਚੀ ਅਤੇ ਆਪਣੇ ਖੇਤ 'ਚ ਨੂੰ ਚੜ੍ਹਾਈ ਉਤਰਦੇ ਸਾਰ, ਅਤੇ ਮੈਂ ਉਹ ਪਹੀ ਤੋਂ ਜਦੋਂ ਸਾਈਕਲ ਲਾਹਿਆ ਥੱਲੇ ਨੂੰ, ਅਤੇ ਇੱਕਦਮ ਮੂਹਰੇ ਤੁਹਾਨੂੰ ਪਤਾ ਕੱਚੀ ਪਈ ਸੀ, ਉੱਤੇ ਹੈਂਡਲ ਡੋਲ ਗਿਆ ਅਤੇ ਮੈਂ ਗਿਰ ਗਿਆ। ਅਤੇ ਚਲੋ ਬਚਾਅ ਹੋ ਗਿਆ ਨਾ ਬਹੁਤ ਜ਼ਿਆਦਾ। ਫਿਰ ਵੀ ਚਲੋ ਇੱਦਾਂ ਮੰਨ ਲਓ ਵੀ ਆਹ ਮਾੜੀ ਮੋਟੀ ਇੱਦਾਂ ਝਰੀਟ ਆ ਗਈ, ਜਾਂ ਆਪਾਂ ਕਹਿ ਸਕਦੇ ਹਾਂ, ਤੁਹਾਨੂੰ ਗੋਡਾ ਦਿਖਾ ਦਿੰਦਾ ਮਾੜਾ ਜਿਹਾ ਆਪਣਾ, ਅਤੇ ਆਹ ਗੋਡੇ 'ਤੇ ਝਰੀਟ ਆ ਗਈ, ਚਲੋ ਜਿਵੇਂ ਵੀ ਕਹਿ ਦਈਏ, ਜਾਂ ਮਾੜਾ ਜਿਹਾ ਅੱਖ 'ਤੇ ਆ ਜਾਂ ਇੱਥੇ ਕਾ ਠੋਡੀ 'ਤੇ, ਅਤੇ ਬਚਾਅ ਹੋ ਗਿਆ। ਪਰ ਮੈਂ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਕੀ ਆ, ਆਪਣੇ ਸਾਰੇ ਭਰਾਵਾਂ ਲਈ ਜਿੰਨੇ ਇਟਲੀ ਦੇ ਵਿੱਚ ਖਾਸ ਕਰਕੇ ਸਾਈਕਲਾਂ 'ਤੇ ਜਾਂਦੇ ਨੇ, ਇੱਕ ਤਾਂ ਮੇਰੇ ਭਰਾ ਸਾਰੇ ਜਾਣੇ ਆਪਣੀ ਆਪਣੇ ਸਾਈਕਲਾਂ ਦੀਆਂ ਬ੍ਰੇਕਾਂ ਵੱਲ ਜ਼ਰੂਰ ਧਿਆਨ ਦਿਆ ਕਰੋ। ਆਪਾਂ ਕੀ ਕਰਦਾ ਉਰੇ ਨਵਾਂ ਬੰਦਾ ਛੇਤੀ ਅਗਲਾ ਕਹਿੰਦਾ ਛੱਡ ਪਰੇ ਨਾ, ਵੀ ਬ੍ਰੇਕਾਂ ਬਰੂਕਾਂ ਨੂੰ ਕੀ ਆ, ਇੱਦਾਂ ਹੀ ਪੈਰ ਘਸੀੜਦੇ ਵੀ ਬੰਦੇ ਮੈਂ ਦੇਖੇ ਨੇ, ਚਲੋ ਵੀ ਬ੍ਰੇਕਾਂ ਨਹੀਂ ਠੀਕ ਕਰਾਉਂਦੇ, ਕੋਈ ਫਰਕ ਨਹੀਂ ਪੈਂਦਾ ਵੀਰੇ। ਦੇਖੋ ਮੇਰਾ ਭਰਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਮੂਹਰੇ ਵੀ ਜ਼ਰੂਰ ਬ੍ਰੇਕਾਂ ਵਗੈਰਾ ਠੀਕ ਕਰਾ ਲਿਆ ਕਰੋ। ਅਤੇ ਇੱਕ ਕਈ ਵੀਰ ਆਪਣੇ ਝੱਗੀ ਤੋਂ ਅਣਗਹਿਲੀ ਕਰ ਜਾਂਦੇ ਨੇ, ਜਿਹੜੀ ਰੋਡ 'ਤੇ ਚੱਲਣ ਵਾਲੀ ਉਰੇ ਝੱਗੀ ਹੁੰਦੀ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਜ਼ਰੂਰ ਪਾ ਕੇ ਮੇਰਾ ਭਰਾ ਜਾਣੀ ਸਾਈਕਲਾਂ 'ਤੇ ਜਾਇਆ ਕਰੋ। ਅਤੇ ਦੂਸਰੀ ਗੱਲ, ਜੇ ਹਨੇਰੇ ਸਵੇਰੇ ਕੰਮ 'ਤੇ ਜਾਣਾ, ਸਾਈਕਲ 'ਤੇ ਲਾਈਟ ਲੱਗੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਇਹ ਚੀਜ਼ਾਂ ਦਾ ਖਿਆਲ ਰੱਖਿਓ। ਅਤੇ ਦੂ ਤੀਸਰੀ ਗੱਲ ਆ ਜਿਹੜੀ ਆਪਣੀ, ਉਹ ਮੈਂ ਕਹਿਣੀ ਚਾਹੁੰਦਾ, ਹੋ ਸਕਦਾ ਸਾਰੇ ਵੀਰ ਹੈਲਮਟ ਪਾ ਕੇ ਜ਼ਰੂਰ ਜਾਇਆ ਕਰੋ, ਕਿ ਕਿਉਂਕਿ ਬਾਈ ਚਾਂਸ ਜੇ ਤੁਹਾਡੇ ਹੈਲਮਟ ਪਾਇਆ ਹੋਊ, ਆਪਾਂ ਸਿਰ ਦੀ ਸੱਟ ਤੋਂ ਬਚ ਸਕਦੇ ਹਾਂ, ਜਿਹੜੀ ਗੱਲ ਆ। ਜਾਣੀ ਇਹ ਧਿਆਨ ਰੱਖਿਆ ਕਰੋ ਮੇਰਾ ਭਰਾ, ਕਿਉਂਕਿ ਦੇਖੋ ਇੱਥੇ ਕੋਈ ਨਹੀਂ ਬਾਅਦ 'ਚੋਂ ਪੁੱਛਦਾ, ਮੈਂ ਤੁਹਾਨੂੰ ਐਵੇਂ ਕਹਾਂ, ਬਾਹਰ ਆਪਾਂ ਹੈਗੇ ਹਾਂ ਇਕੱਲਾ ਇਕੱਲਾ। ਅੱਜ ਕੱਲ੍ਹ ਤੁਸੀਂ ਤਕਰੀਬਨ ਦੇਖਿਆ ਆਪਾਂ ਇਕੱਲੇ ਇਕੱਲੇ ਹੀ ਹੁੰਦੇ ਹਾਂ ਘਰ 'ਚ ਮੁੰਡੇ, ਉਹ ਵੀ ਆਪਾਂ ਬਾਹਰ ਆ ਜਾਂਦੇ ਹਾਂ, ਆਪਣੀਆਂ ਮਜਬੂਰੀਆਂ ਨੇ ਹੈ ਨਾ ਬਾਹਰ ਆਉਣਾ, ਅਤੇ ਆਪਾਂ ਨੂੰ ਆ ਕੇ ਇੱਥੇ ਕੰਮਕਾਰ ਸਾਰਾ ਕੁਛ, ਕਹਿਣ ਦਾ ਮਤਲਬ ਸਾਰਾ ਕੁਛ ਆਪ ਕਰਨਾ ਪੈਂਦਾ। ਦੇਖੋ ਕੋਈ ਨਹੀਂ ਕਿਸੇ ਦਾ ਹੈਗਾ ਉਰੇ ਹੈ ਨਾ। ਚਲੋ ਹੱਥ ਵਟਾਉਣਾ ਜੇ ਘਰ 'ਚ ਆਪਾਂ ਕਿਸੇ ਦੀ ਹੈਲਪ ਕਰਦੇ ਹੋ, ਆਪਣੀ ਕਰਦਾ, ਉਹ ਗੱਲਾਂ ਵੱਖਰੀਆਂ ਨੇ, ਉੱਦਾਂ ਸਾਰੀ ਜ਼ਿੰਮੇਵਾਰੀ ਲਾ ਲਓ ਏ ਟੂ ਜ਼ੈਡ ਆਪਾਂ ਨੂੰ ਆਪਣੇ ਆਪ ਕਰਨੀ ਪੈਂਦੀ ਆ। ਜਾਣੀ ਮੇਰਾ ਵੀਰ ਖਿਆਲ ਰੱਖਿਆ ਕਰੋ, ਖਾਸ ਕਰਕੇ ਸਾਈਕਲਾਂ 'ਤੇ ਕੰਮ 'ਤੇ ਜਾਣ ਵਾਲੇ। ਅਤੇ ਬਾਕੀ ਗੱਡੀਆਂ ਬਹੁਤ ਲੋਕ ਇੱਥੇ ਤੇਜ਼ ਚਲਾਉਂਦੇ ਆ, ਸਾਈਕਲ ਅਗਲੇ ਨੂੰ ਅਗਲਾ ਉਰੇ ਟਿੱਚ ਨਹੀਂ ਜਾਣਦਾ, ਤੁਹਾਨੂੰ ਪਤਾ ਹੀ ਆ। ਅਗਲਾ ਕਹਿੰਦਾ ਵਿੱਚ ਮਾਰਿਆ ਮਾੜਾ ਮੋਟਾ, ਚੱਲ ਭਜਾ ਲਾਂਗੇ ਗੱਡੀ, ਕੀ ਕਰ ਲਾਂਗੇ ਆਪਾਂ, ਤੁਹਾਨੂੰ ਪਤਾ ਹੀ ਆ ਨਾ, ਕਿਹੜਾ ਕੋਈ ਰੋਕਦਾ ਹੁੰਦਾ ਹੈਗਾ। ਇੰਡੀਆ ਵਾਂਗੂ ਹੀ ਆ ਇੱਥੇ ਵੀ ਕੋਈ ਹੁੰਦਾ, ਚਲੋ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਹੁੰਦੇ ਨੇ ਦਸ ਪਰਸੈਂਟ ਕੋਈ ਹਮਦਰਦ, ਅਗਲਾ ਰੁਕ ਵੀ ਜਾਵੇ, ਨਹੀਂ ਅਗਲਾ ਕਹਿੰਦਾ ਐਵੇਂ ਮੋਲ ਤੇ ਬਹੁਤ ਨੇ, ਤੁਹਾਨੂੰ ਪਤਾ। ਅਗਲਾ ਕਹਿੰਦਾ ਸਾਨੂੰ ਲੋੜ ਕੀ ਆ ਵੀ ਵਿੱਚ ਮਾਰੀ ਗੱਡੀ ਤੁਰ ਜਾਓ ਆਪਦਾ ਦੇਖ ਕੇ ਮੇਰਾ ਵੀਰ। ਅਤੇ ਮੈਂ ਠੀਕ ਠਾਕ ਹਾਂ, ਬਹੁਤ ਜ਼ਿਆਦਾ ਬਚਾਅ ਹੋ ਗਿਆ। ਚਲੋ ਮਾਲਕ ਨੇ ਮਿਹਰ ਭਰਿਆ ਹੱਥ ਰੱਖਿਆ, ਮੇਰਾ ਬਚਾਅ ਹੋ ਗਿਆ। ਤੁਹਾਡੀਆਂ ਦੁਆਵਾਂ ਨਾਲ, ਘਰਦਿਆਂ ਦੀਆਂ ਦੁਆਵਾਂ ਨਾਲ, ਮਾਂ ਦੀਆਂ ਦੁਆਵਾਂ ਨਾਲ ਵਧੀਆ ਹੋ ਗਿਆ ਸਾਰਾ ਕੁਛ ਅਤੇ ਬਚ ਗਏ ਆਪਾਂ, ਕੋਈ ਗੱਲ ਨਹੀਂ। ਹੁਣ ਤੋਂ ਮੈਂ ਵੀ ਬਹੁਤ ਸੇਫਟੀ ਰੱਖੂੰਗਾ। ਅਤੇ ਇੱਕ ਮੇਰਾ ਵੀਰ ਆਪਾਂ ਜਾਂ ਫੋਨ ਕਰਕੇ ਬਹੁਤ ਚੱਕਰ ਪੈਂਦਾ, ਜਿਹੜੀ ਗੱਲਬਾਤ ਆ ਘਰੇ ਆਪਾਂ ਫੋਨ ਕਰਨਾ ਆਪਣੀ ਬਹਿ ਕੇ ਦਸ ਮਿੰਟ ਕਰ ਲਿਆ ਕਰੋ, ਪਰ ਮੇਰੇ ਹਿਸਾਬ ਨਾਲ ਸਾਇਕਲ 'ਤੇ ਫੋਨ ਯੂਜ਼ ਕਰਨ ਦਾ ਵੀ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਹੈਗਾ, ਉਹ ਚੀਜ਼ ਤੋਂ ਵੀ ਬਚ ਕੇ। ਇੱਕ ਕੀ ਗੱਲ ਹੁੰਦੀ ਆ, ਆਪਾਂ ਪੰਜ ਦਸ ਮਿੰਟ ਕੰਮ 'ਤੇ ਜਦੋਂ ਵੀ ਜਾਣਾ ਵਾ, ਪੰਜ ਮਿੰਟ ਜਾਂ ਦਸ ਮਿੰਟ ਪਹਿਲਾਂ ਤੁਰੋ ਹਮੇਸ਼ਾ। ਇਹ ਤਜਰਬਾ ਮੈਂ ਉਰੇ ਕਹਿਣ ਦਾ ਮਤਲਬ ਸਿੱਖਿਆ ਵਾ, ਅਤੇ ਪੰਜ ਮਿੰਟ ਜਾਂ ਦਸ ਮਿੰਟ ਪਹਿਲਾਂ ਤੁਰੋ ਅਤੇ ਆਪਣੇ ਜੋ ਤਾਂ ਕਿ ਜੋ ਆਪਾਂ ਕਾਹਲੀ ਨਾ ਕਰ ਸਕੀਏ, ਅਣਗਹਿਲੀ ਨਾ ਕਰ ਸਕੀਏ, ਆਪਦਾ ਆਰਾਮ ਨਾਲ ਕੰਮ 'ਤੇ ਪਹੁੰਚ ਸਕੀਏ। ਇਹ ਗੱਲ ਦਾ ਮੇਰਾ ਵੀਰ ਖਿਆਲ ਰੱਖਿਓ। ਬਾਕੀ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੰਦੇ ਹੋ, ਮੇਰੀਆਂ ਵੀਡੀਓ ਨੂੰ ਦੇਖਦੇ ਹੋ, ਅਤੇ ਇੱਦਾਂ ਹੀ ਪਿਆਰ ਬਣਾ ਕੇ ਰੱਖਿਓ। ਆਪਾਂ ਬਲੋਗ ਬਣਾਉਂਦੇ ਰਹਾਂਗੇ, ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ ਸਾਰਿਆਂ ਦਾ।